ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੀ ਅਤੇ ਮਾਤਾ ਗੁਜਰ ਕੌਰ ਜੀ ਦੇ ਸਥਾਨਿਕ ਅਸਥਾਨ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਸੰਤ ਬਾਬਾ ਰਣਜੀਤ ਸਿੰਘ ਢੱਡਰੀਆਂਵਾਲੇ ਨੇ ਹੋਏ ਨਤਮਸਤਕ।
ਸਾਹਿਬਜ਼ਾਦਿਆਂ ਦੇ ਚਰਨਾਂ ਵਿੱਚ ਸ਼ਰਧਾ ਭਾਵਨਾ ਨਾਲ ਨਤਮਸਤਕ ਹੋਈਏ। ਜਿੰਨੇ ਬੱਚੇ ਇੱਥੇ ਆਉਂਦੇ ਆ, ਰਸਤੇ ਵਿੱਚ ਬਾਣੀ ਦਾ ਜਾਪ ਕਰਦੇ ਰਹਿਣ, ਰੌਲਾ ਰੱਪਾ ਨਾ ਪਾਉਣ, ਸ਼ਾਂਤੀ ਨਾਲ ਆਉਣ, ਸ਼ਾਂਤੀ ਨਾਲ ਹਾਜ਼ਰੀ ਭਰਨ ਤੇ ਗੁਰਬਾਣੀ ਪੜ੍ਹਦੇ ਆਉਣ, ਗੁਰਬਾਣੀ ਦੀ ਸੇਧ ਲੈ ਕੇ ਇੱਥੋਂ ਵਾਪਸ ਜਾਣ।
ਦੀਵਾਨ ਸਜਣ ਜਾ ਰਹੇ ਨੇ ਸੰਗਤ
ਸਮਾਗਮ, ਹਾਂਜੀ, ਬਾਬਾ ਮੋਤੀ ਰਾਮ ਜੀ ਦੇ ਮਹਿਰਾ ਜੀ ਦੇ ਨਾਲ ਖਾਲੀ ਜਗ੍ਹਾ ਸੀ, ਉੱਥੇ ਵੱਡਾ ਪੰਡਾਲ ਸਜਣਾ। ਪੱਚੀ ਤੇ ਛੱਬੀ ਨੂੰ ਦੋ ਦਿਨ ਆਪਾਂ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਗੁਰਮਤਿ ਸਮਾਗਮ ਕਰਾਂਗੇ ਫਤਿਹਗੜ੍ਹ ਸਾਹਿਬ ਦੀ ਧਰਤੀ ਉੱਤੇ। ਤੇ ਬਸ ਸੰਗਤਾਂ ਨੂੰ ਇਹੋ ਬੇਨਤੀ ਹੈ ਵੀ ਪਿਆਰ ਸ਼ਰਧਾ ਨਾਲ ਆਈਏ, ਹੁੱਲੜਬਾਜ਼ੀ ਕਿਸੇ ਤਰ੍ਹਾਂ ਦੀ ਨਹੀਂ ਕਰਨੀ ਚਾਹੀਦੀ। ਅਸੀਂ ਪਿਆਰ ਨਾਲ ਭਾਵਨਾ ਨਾਲ ਇੱਥੇ ਆਈਏ, ਓਨਾ ਹੀ ਸਾਨੂੰ ਆਨੰਦ ਆਏਗਾ ਔਰ ਓਨੀਆਂ ਹੀ ਅਸੀਂ ਬਖਸ਼ਿਸ਼ਾਂ ਲੈ ਕੇ ਜਾਵਾਂਗੇ।
ਦਸ ਨਗਰ ਕੀਰਤਨ ਸਮਾਪਤ ਹੁੰਦਾ ਹੈ, ਉਹ ਨਾਲ ਦੀ ਨਾਲ ਚੱਕ ਕੇ ਤੁਰ ਪਏ ਨੇ। ਸੰਗਤ ਨੂੰ ਲੰਗਰ ਬੈਠੇ ਹੁੰਦੇ।
ਹਾਂ ਹਾਂ, ਇਹ ਵੀ ਬੇਨਤੀ ਹੈ ਵੀ ਕੁਝ ਲੰਗਰਾਂ ਵਾਲੇ ਆਉਣ ਵੇਲੇ ਲਾਉਣ, ਕੁਝ ਲੰਗਰਾਂ ਵਾਲੇ ਜਾਣ ਵੇਲੇ ਲੰਗਰ ਲਾਉਣ, ਕਿਉਂਕਿ ਅਸੀਂ ਵੀ ਪਰਮੇਸ਼ਰ ਦਵਾਰ ਮੇਨ ਰੋਡ ਤੇ ਦੇਖਦੇ ਹਾਂ, ਵਾਪਸੀ ਵੇਲੇ ਲੰਗਰ ਖਤਮ ਹੋ ਜਾਂਦੇ ਆ।
ਜੀ।
ਕੁਝ ਪਿੰਡਾਂ ਵਾਲਿਆਂ ਨੂੰ ਬੇਨਤੀ ਹੈ ਕਿ ਕੁਝ ਚਾਰ ਪੰਜ ਦਿਨ ਆਉਣ ਵੇਲੇ ਤੇ ਕੁਝ ਜਾਣ ਵੇਲੇ ਲੰਗਰਾਂ ਦਾ ਸੈਟਅਪ ਇਦਾਂ ਦਾ ਕਰਨ ਵੀ ਵਾਪਸੀ ਵੇਲੇ ਵੀ ਸੰਗਤ ਨੂੰ ਪ੍ਰਸ਼ਾਦਾ ਮਿਲ ਸਕੇ।
ਤੇ ਗੁਰੂ ਮਹਾਰਾਜ ਜੀ, ਸ਼ਰਾਰਤੀ ਅਨਸਰ ਹੈ ਕੁਛ ਆਂਦੇ, ਉਹਨਾਂ ਨੂੰ ਕੀ ਸੰਦੇਸ਼?
ਇਹੋ ਹੀ ਬੇਨਤੀ ਹੈ ਜੀ ਵੀ ਸ਼ਰਾਰਤੀਆਂ, ਅਸੀਂ ਇੱਥੇ ਸ਼ਰਾਰਤਾਂ ਕਰਕੇ ਕਿੱਥੇ ਬਖਸ਼ੇ ਜਾਵਾਂਗੇ? ਗਲਤੀਆਂ ਕਰਾਂਗੇ ਬਾਹਰ, ਇੱਥੇ ਬਖਸ਼ੇ ਜਾ ਸਕਦੇ ਹਾਂ। ਜੇ ਗਲਤੀਆਂ ਇੱਥੇ ਕਰਾਂਗੇ ਫਿਰ ਬਖਸ਼ੇ ਕਿੱਥੇ ਜਾਵਾਂਗੇ? ਸੋ ਸਾਨੂੰ ਚੁੱਪ ਕਰਕੇ ਸ਼ਾਂਤੀ ਨਾਲ ਪਿਆਰ ਸ਼ਰਧਾ ਲੈ ਕੇ ਆਉਣਾ ਚਾਹੀਦਾ ਤੇ ਨਤਮਸਤਕ ਹੋ ਕੇ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਲੈ ਕੇ ਜਾਣਾ ਚਾਹੀਦਾ। ਠੀਕ।